ਹਾਂ, ਕਿੱਥੇ ਚੱਲੇ ਹੋ ਹੁਣ? ਇੱਕ ਇਹ ਬੰਦਾ ਜਿਹੜਾ ਕਿ ਸਾਡੇ ਮੈਂਗੋ ਲੱਗੇ ਨਹੀਂ ਰਹਿਣ ਦਿੰਦਾ, ਕੱਚੇ ਕੱਚੇ ਮੈਂਗੋ ਹੀ ਤੋੜ ਕੇ ਖਾ ਜਾਂਦਾ, ਜਿਹਦੇ ਕਰਕੇ ਮੈਂਗੋਜ਼ ਦੀ ਕੁਆਂਟੀਟੀ ਘਟੀ ਜਾ ਰਹੀ। ਜਿਸ ਨੂੰ ਵੀ ਗਾਰਡਨਿੰਗ ਦੀ ਜਾਂ ਇਸ ਚੀਜ਼ ਦੀ ਨੌਲੇਜ ਨੂੰ ਵੀ ਨੌਲੇਜ ਹੈਗੀ, ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿੱਦਾਂ ਹੋ ਸਾਰੇ? ਉਮੀਦ ਆ ਸਾਰੇ ਠੀਕ ਹੋਵੋਗੇ। Welcome to our channel Rojy Matharu. ਅੱਜ ਦਾ ਬਲੌਗ ਕੁਝ ਖਾਸ ਆ। ਤੁਸੀਂ ਦੇਖਦੇ ਹੋ ਕਿ ਮੈਂ ਬੈਠੀ ਹਾਂ ਗਾਰਡਨ 'ਚ ਤੇ ਮੇਰਾ ਬਲੌਗ ਵੀ ਗਾਰਡਨ ਦੇ ਨਾਲ ਹੀ ਬਿਲੋਂਗ ਆ। ਆਓ ਤੁਹਾਨੂੰ ਦਿਖਾਉਂਦੇ। ਮੇਰੇ ਗਾਰਡਨ ਦੇ ਵਿੱਚ ਨਾ ਫਰੂਟਸ ਵਾਲੇ ਵੀ ਬੂਟੇ ਲੱਗੇ ਹੋਏ ਨੇ, ਫਲਾਵਰਸ ਵਾਲੇ ਵੀ ਲੱਗੇ ਹੋਏ ਨੇ, ਸ਼ੋਅ ਪੀਸ ਵੀ ਲੱਗੇ ਹੋਏ ਨੇ। ਮੈਨੂੰ ਜੋ ਜੋ ਨਵੀਂ ਵੈਰਾਈਟੀ ਮੈਨੂੰ ਮਿਲਦੀ ਆ, ਮੈਂ ਲੈ ਕੇ ਆਉਂਦੀ ਆ। ਗਮਲਿਆਂ ਦੇ ਵਿੱਚ ਵੀ ਮੇਰੇ ਬਹੁਤ ਲਗਾਏ ਹੋਏ ਨੇ ਬੂਟੇ ਤੇ ਜਾਣੀ ਕਾਫੀ ਤਰ੍ਹਾਂ ਦੀ ਵੈਰਾਈਟੀ ਮੇਰੇ ਕੋਲ ਲੱਗੀ ਹੋਈ ਆ। ਤੇ ਮੈਨੂੰ ਗਾਰਡਨਿੰਗ ਦਾ ਕਾਫੀ ਸ਼ੌਂਕ ਆ ਤੇ ਇਸ ਕਰਕੇ ਮੈਂ ਨਵੇਂ ਤੋਂ ਨਵੇਂ ਬੂਟੇ ਲਿਆਉਂਦੀ ਰਹਿੰਦੀ ਹਾਂ ਤੇ ਲਗਾਉਂਦੀ ਰਹਿੰਦੀ ਹਾਂ। ਬੱਚੇ ਵੀ ਮੈਨੂੰ ਕਹਿੰਦੇ, ਮੰਮਾ ਬੱਸ ਕਰੋ, ਹੋਰ ਕਿਤੇ ਲਾਉਣੇ, ਘਰ ਆ ਇਹ, ਤੁਸੀਂ ਘਰ ਨੂੰ ਜੰਗਲ ਬਣਾ ਦੇਣਾ, ਇੰਨੇ ਬੂਟੇ ਨਾ ਲਗਾਓ। ਇਹ ਹੈਗਾ ਮੈਂਗੋ ਟਰੀ। ਇਹਦੇ ਵਿੱਚ ਨਾ ਹਰ ਸਾਲ ਕਾਫੀ ਬੁਰ ਆਉਂਦਾ ਤੇ ਮੈਂਗੋ ਵੀ ਲੱਗਦੇ ਨੇਗੇ, ਪਰ ਜਿਉਂ-ਜਿਉਂ ਇਹਨਾਂ ਦੇ ਬੜੇ ਹੋਣ ਦਾ ਟਾਈਮ ਆਉਂਦਾ ਵੀ ਮੈਂਗੋ ਬੜੇ ਹੋਣਗੇ, ਲੱਗਣਗੇ, ਪਰ ਇਹਦੇ ਵਿੱਚੋਂ ਕਾਫੀ ਜ਼ਿਆਦਾ ਮੈਂਗੋਜ਼ ਝੜ ਜਾਂਦੇ ਨੇਗੇ, ਬਹੁਤ ਘੱਟ ਰਹਿ ਜਾਂਦੇ ਨੇ। ਹੁਣ ਵੀ ਇਸ ਟਾਈਮ ਵੀ ਇਹਦੇ ਵਿੱਚੋਂ ਜਿੰਨਾ ਬੁਰ ਆਇਆ ਹੋਇਆ ਸੀ ਉਸ ਤੋਂ ਅੱਧਾ ਰਹਿ ਚੁੱਕਿਆ। ਬਹੁਤ ਜ਼ਿਆਦਾ ਝੜ ਰਹੇ ਨੇ। ਕੱਲ੍ਹ ਹਵਾ ਚੱਲੀ, ਹਨੇਰੀ ਚੱਲੀ, ਉਹਦੇ ਤੇ ਆਪਾਂ ਮੰਨ ਸਕਦੇ ਹਾਂ ਵੀ ਝੜਦੇ ਨੇ, ਪਰ ਇਹਦੇ ਵਿੱਚ ਨਾ ਸਮਝ ਨਹੀਂ ਆ ਰਹੀ ਮੈਨੂੰ ਵੀ ਕਿਉਂ ਇੰਨੇ ਜ਼ਿਆਦਾ ਝੜਦੇ ਨੇ। ਜਿਸ ਨੂੰ ਵੀ ਨੌਲੇਜ ਹੈਗੀ, ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਇੱਕ ਮੇਰੇ ਕੋਲ ਹਾਈਬ੍ਰਿਡ ਦਾ ਲੱਗਿਆ ਹੋਇਆ ਮੈਂਗੋ ਟਰੀ। ਇੱਕ ਇਹ ਬੰਦਾ ਜਿਹੜਾ ਕਿ ਸਾਡੇ ਮੈਂਗੋ ਲੱਗੇ ਨਹੀਂ ਰਹਿਣ ਦਿੰਦਾ, ਕੱਚੇ ਕੱਚੇ ਮੈਂਗੋ ਹੀ ਤੋੜ ਕੇ ਖਾ ਜਾਂਦਾ, ਜਿਹਦੇ ਕਰਕੇ ਮੈਂਗੋਜ਼ ਦੀ ਕੁਆਂਟੀਟੀ ਘਟੀ ਜਾ ਰਹੀ ਆ। ਦੇਖੋ ਹੁਣ ਇਹ ਬੰਦਾ ਇਗਨੋਰ ਕਰਕੇ ਜਾ ਰਿਹਾ ਕਿਉਂਕਿ ਇਹ ਤਾਜ਼ਾ ਤਾਜ਼ਾ ਮੈਂਗੋ ਤੋੜ ਕੇ ਲੈ ਕੇ ਗਿਆ। ਦੇਖਿਆ, ਕਹਿੰਦੇ ਸਵਾਦ ਬਹੁਤ ਆ, ਕਿਉਂਕਿ ਇਹਨਾਂ ਨੂੰ ਕੱਚੀ ਕੈਰੀ ਜ਼ਿਆਦਾ ਸਵਾਦ ਲੱਗਦੀ ਆ। ਅੱਧੇ ਕੁ ਝੜ ਜਾਂਦੇ ਨੇ, ਅੱਧੇ ਕੁ ਇਹ ਤੋੜ ਕੇ ਲੈ ਕੇ ਜਾਂਦੇ ਨੇ ਤੇ ਸਾਡੇ ਪੱਲੇ ਥੋੜੇ ਜਿਹੇ ਰਹਿ ਜਾਂਦੇ ਨੇ।
कैसा लगा मेरा मजाक?
ਤੇ ਮੈਂ ਕਹਿ ਰਹੀ ਸੀ ਕਿ ਇਹ ਹਾਈਬ੍ਰਿਡ ਵਾਲਾ ਹੈਗਾ ਮੈਂਗੋ, ਬੁਰ ਇਹਦੇ ਤੇ ਵੀ ਆਂਦਾ, ਪਰ ਇਹਦੇ ਤੇ ਮੈਂਗੋ ਛੋਟੇ ਛੋਟੇ, ਜਿੰਨੇ ਕੁ ਮੈਂ ਤੁਹਾਨੂੰ ਦਿਖਾਏ ਨੇ, ਜਿੰਨੇ ਕੁ ਮੈਂ ਤੁਹਾਨੂੰ ਮੈਂਗੋ ਉਸ ਟਰੀ ਤੇ ਦਿਖਾਏ ਨੇ, ਓਨੇ ਕੁ ਲੱਗਦੇ ਨੇ। ਉਸ ਤੋਂ ਜ਼ਿਆਦਾ ਬੜੇ ਹੁੰਦੇ ਹੀ ਨਹੀਂ ਹੈਗੇ, ਉਸ ਤੋਂ ਬਾਅਦ ਉਹ ਝੜ ਜਾਂਦੇ ਨੇ। ਜਿਸ ਨੂੰ ਵੀ ਗਾਰਡਨਿੰਗ ਦੀ ਜਾਂ ਇਸ ਚੀਜ਼ ਦੀ ਨੌਲੇਜ ਹੈਗੀ ਆ ਹਨਾ ਵੀ ਇਹ ਇੰਨੇ ਝੜਦੇ ਨੇ, ਇਹਦੇ ਲਈ ਆਪਾਂ ਨੂੰ ਕੀ ਖਾਦ ਯੂਜ਼ ਕਰਨੀ ਚਾਹੀਦੀ ਆ ਜਾਂ ਕੀ ਫਰਟੀਲਾਈਜ਼ਰ ਯੂਜ਼ ਕਰਨਾ ਚਾਹੀਦਾ ਵੀ।
ਇਹਨਾਂ ਨੂੰ ਬਚਾਉਣ ਦਾ ਕੋਈ ਉਪਾਅ ਹੈਗਾ ਤੁਹਾਡੇ ਕੋਲੇ ਤਾਂ ਮੈਨੂੰ ਜ਼ਰੂਰ ਦੱਸਿਓ। ਇਹਨਾਂ ਲਈ ਮੈਂ ਕੀ ਫਰਟੀਲਾਈਜ਼ਰ ਯੂਜ਼ ਕਰ ਸਕਦੀ ਹਾਂ, ਮੈਨੂੰ ਉਹ ਕਮੈਂਟਾਂ ਰਾਹੀਂ ਦੱਸਿਓ।
ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੋਟੀਫਿਕੇਸ਼ਨ ਨੂੰ ਔਨ ਕਰਨਾ ਨਾ ਭੁੱਲਿਓ, ਕਿਉਂਕਿ ਨੋਟੀਫਿਕੇਸ਼ਨ ਨੂੰ ਔਨ ਕਰਨ ਦੇ ਨਾਲ ਸਾਡੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਉਣਗੀਆਂ।
ਮੇਰਾ ਗਾਰਡਨ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਮੇਰਾ ਗਾਰਡਨਿੰਗ ਦਾ ਸ਼ੌਂਕ ਇਹ ਤੁਹਾਨੂੰ ਕਿੱਦਾਂ ਦਾ ਲੱਗਿਆ, ਮੈਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਤੇ ਅੱਜ ਦਾ ਬਲੌਗ ਇੰਨਾ ਹੀ, ਨਵਾਂ ਬਲੌਗ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।